ਸੋ ਵਾਈ ਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰੇ ਨੂੰ ਪਤਾ ਹੀ ਆ ਦੋ ਭਰਾ ਬਗਾਂ ਬੈਠੇ ਆ। ਹਨੀ ਵੀਰ ਤੇ ਆ ਪੈਂਕਰ ਵੀਰ। ਅੰਨਾ ਦਾ ਕਈ ਦਿਨਾਂ ਤੋਂ ਕਈ ਸਾਲਾਂ ਤੋਂ ਮਸਲਾ ਉੱਜ ਆਇਆ ਬਹੁਤ ਜ਼ਿਆਦਾ। ਲੋਕੋ ਚੀਜ਼ ਦਾ ਸਵਾਦ ਲੈਂਦੇ ਆ। ਦੋਨਾਂ ਦੇ ਪਰਿਵਾਰਾਂ ਦੀ ਇੱਜ਼ਤਾਂ ਸਾਡਾ ਵੀ ਪਰਿਵਾਰਾ ਉਹ। ਪਰ ਇੱਕ ਦੂਜੇ ਪਰਿਵਾਰ ਨੂੰ ਬੋਲਦੇ-ਬੋਲਦੇ ਸੀ। ਸਾਡੇ ਦੋਨੇ ਏਰੀਆ ਦੇ ਆ ਭਰਾ ਨੇ ਮੇਰੇ। ਹੁਣ ਅੱਜ ਆ ਟੇਬਲ ਤੇ ਗੱਲ ਹੋ ਰਹੀ ਆ। ਅੱਜ ਤੋਂ ਬਾਅਦ। ਨਾ ਕਿਤੇ ਪੈਂਕਰ ਵੀਰ, ਨਾ ਕਿਹੜਿਆ ਹਨੀ ਵੀਰ। ਕਦੇ ਵੀ ਆਪ ਦੇ ਕਿਸੇ ਫੈਮਿਲੀ ਮੈਟਰ ਦਾ ਕੋਈ ਕਿਸੇ ਵੀ ਤਰੀਕੇ ਦਾ ਕੋਈ ਵੀ ਆਕ ਤੇ ਦੂਜੇ ਨੂੰ ਨਹੀਂ ਬੋਲਣਗੇ ਤੇ ਜਿਹੜੇ ਇਹਨਾਂ ਦੇ ਕੇਸ ਨੇ ਜਿਹੜੇ ਤਰਖਾਸਤਾਂ ਨੇ ਉਹ ਜਦੋਂ ਵਾਪਸ ਲੈਣਗੇ ਤੇ ਬਾਕੀ ਤੁਹਾਨੂੰ ਆਪ ਦੇ ਮੋਹੋਂ ਤੇ ਦੋਨੇ ਵੀਰਾ ਪੂਰਨ ਆਪ ਦੇ ਵਿਚਾਰ ਤੋਂ ਹੀ ਕਰਨਾ ਸਸਿਕਾ ਜੀ ਸਾਰੇ ਸਾਰੇ ਇਸ ਚੀਜ਼ ਤੋਂ ਬਹੁਤ ਦੁਖੀ ਸੀ ਅਸੀਂ ਆਪ ਵੀ ਠੀਕ ਹੈ ਚਲੋ ਕਿਸੇ ਦਾ ਦੇਮੀ ਕਰਦਾ ਹੁੰਦਾ ਪਰ ਜੋ ਵੀ ਸਰਕਮਸਟੈਂਸਿਸ ਹੋਏ ਆ ਮੈਂ ਆਪਣੀ ਗਲਤੀ ਮੰਨਦਾ ਵੀ ਜੇ ਇਹਨਾਂ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਭੈਣ ਨੂੰ ਗਲਤ ਬੋਲਿਆ ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾਈਆਂ ਬਾਈ ਰਿੱਕੀ ਜਨੌਦ ਨੇ ਦੋ ਤਿੰਨ ਦਿਨ ਤੋਂ ਬਿਠਾਇਆ ਸੀ ਗੱਲਬਾਤ ਕਰਦੇ ਸੀ ਜੋ ਸਾਡੇ ਕਈ ਡਾਊਟ ਸੀ ਕਈ ਦਿਨਾਂ ਸਹੀ ਵੀ ਸੀ ਕਈ ਡਾਊਟ ਵੀ ਸੀ ਉਹ ਕੱਢੇ ਆ ਜੇ ਮੈਂ ਇਹਦੇ ਸ਼ਾਂ ਇਹਦੇ ਫਾਦਰ ਸਾਹਿਬ ਦੀ ਇਹਦੇ ਮਦਰ ਭੈਣ ਨੂੰ ਦੇ ਬਾਰੇ ਕੁਝ ਬੋਲਿਆ ਤਾਂ ਮੈਂ ਉੱਤ ਸੌਰੀ ਫੀਲ ਕਰਦਾ ਤੇ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ ਉਹ ਮੈਂ ਵਾਪਸ ਲਾਉਂਗਾ ਰਿੱਕੀ ਬਿਰਮਰੇ ਜਵਾਨਾ ਤੇ ਬਾਕੀ ਵੀ ਇਹਨਾਂ ਨਾਲ ਗੱਲ ਕਰ ਲਵਾਂਗਾ ਸਸੇ ਗੱਲ ਦੀ ਸਾਰਿਆਂ ਨੂੰ ਵੈਕੁਰ ਜੀ ਕਰਤਾਨ ਸਾਹਿਬ ਵੈਕੁਰ ਜੀ ਕੀ ਫਤਿਹ ਰਿੱਕੀ ਬਾਈ ਵੱਡਾ ਭਰਾ ਜਿੱਦਾਂ ਸੰਦੀਪ ਬਾਈ ਹੋਣੀ ਉਦਾਂ ਹੀ ਇਹ ਵੱਡੇ ਵੱਡੇ ਹੀ ਹੁੰਦੇ ਆ ਸਿਆਣੀ ਗੱਲ ਕਰਦੇ ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹੰਨੀ ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ ਲੜਕੀਆਂ ਦੇ ਵਿਆਹ ਪਰ ਬਾਈ ਹੋਣੀ ਹੈ 28 ਤਰੀਕ ਨੂੰ ਕਰ ਰਹੀ ਹੈ ਤੋਂ ਵਧੀਆ ਦੇਖੋ ਇਨਸਾਨ ਗਲਤੀਆਂ ਦਾ ਪੁੱਤਲਾ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਧੁੱਲਿਆ ਬਾਈ ਮੇਰੇ ਤੋਂ ਵੀ ਗਲਤੀਆਂ ਹੁੰਦੀਆਂ ਜਦੋਂ ਕੋਈ ਗੱਲਾਂ ਐਦਾਂ ਦੀਆਂ ਹੋ ਜਾਂਦੀਆਂ ਆਪਾਂ ਵੀ ਬੋਲਦੇ ਆ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਅੱਜ ਦੀ ਤਰੀਕ 'ਚ ਹਾਂ ਨੀ ਦੀ ਮੰਮੀ ਮੇਰੀ ਨੂੰ ਇਸ ਤੋਂ ਬਾਅਦ ਮੈਂ ਕੋਈ ਲਫ਼ਜ਼ ਨਹੀਂ ਬੋਲਣਾ ਨਾ ਇਸ ਤੋਂ ਬਾਅਦ ਮੇਰੇ ਕੋਈ ਲਫ਼ਜ਼ ਬੋਲਨ ਨੂੰ ਠੀਕ ਆ ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰਦਾ ਵੈਰੀ ਗੁੱਡ ਹਾਂ ਇਹ ਨਹੀਂ ਸੀ ਬਿਲਕੁਲ ਆਹ ਆਈ ਮੈਂ ਆਪ ਹੀ ਆਪਣੇ ਦੇਖੋ ਬਾਕੀ ਰਹੀ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਇਨ ਫਿਊਚਰ ਕੋਈ ਲੜਦਾ ਵੀ ਹੈ ਕਿਸੇ ਨਾਲ ਪਰਿਵਾਰ ਤੇ ਨਾ ਜਾਓ ਠੀਕ ਆ ਤੁਸੀਂ ਆਪ ਦੀ ਲੜਾਈ ਲੜੋ ਕਿਸੇ ਦੇ ਪਰਿਵਾਰ ਦੇ ਉੱਤੇ ਨਾ ਜਾਓ ਉਸ ਚੀਜ਼ ਨੂੰ ਬਾਅਦ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਹੋ ਜਾਪੇ। ਇਹਨਾਂ ਗੱਲਾਂ ਕਰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਰਿੱਕੀ ਬਾਜੀ ਦਾ ਵੀ ਧੰਨਵਾਦ ਕਰਦਾ। ਸੰਦੀਪ ਵੀਰੇ ਦਾ ਵੀ ਧੰਨਵਾਦ ਕਰਦਾ। ਉਹ ਵੀ ਇਹ ਚੀਜ਼ ਨੂੰ ਹੱਥ 'ਚ ਨਹੀਂ। ਬਿਲਕੁਲ ਬਿਲਕੁਲ ਠੀਕ ਹੈ ਨਾ। ਇਹਨਾਂ ਗੱਲ ਹੋਈ ਸੀ। ਮੈਂ ਤੁਹਾਨੂੰ ਇਹ ਓਨ ਕੈਮਰਾ ਵੀ ਕਰਦਾ ਜੇ ਉਹ ਕੋਈ ਗੱਲ ਹੈ ਤਾਂ ਜੀ ਮਨ ਬੋਲਦਾ ਹੀ ਹੈ, ਟੋਕਦਾ ਹੀ ਹੈ ਉਹ। ਮਤਲਬ ਵੀਰ ਕੋਈ ਇਹ ਨਹੀਂ ਵੀ ਇਹਨਾਂ ਗੱਲਾਂ ਨੂੰ ਲੈ ਕੇ ਉਹ ਵੀ ਚੰਗੀ ਗੱਲ ਹੈ। ਬਾਕੀ ਮੈਨੂੰ ਸਿਰਫ ਇੱਕ ਗੱਲ ਦਾ ਸੀਗਾ ਹੰਨੀ ਨਾਲ ਵੀਰ ਨਵਜੀਤ ਬੈਠਦੇ ਆ। ਵੀ ਉਹਦੇ ਬਾਰੇ ਜੋ ਵੀ ਹੈ ਉਹ ਹੰਨੀ ਨੇ ਸੌਰੀ ਮੰਗੀ ਚੋਲੋ ਬਿਲਕੁਲ ਆਪਣਾ ਭਰਾ ਏ ਛੋਟਾ ਉਹਦੀ ਗਲਤੀ ਵੱਡੀ ਗੱਲ ਆ ਠੀਕ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਮੈਂ ਕੋਸ਼ਿਸ਼ ਕਰਾਂਗਾ ਜਿੱਦਨ ਮੈਨੂੰ ਹੰਨੀ ਦੇ ਮੰਮੀ ਮਿਲਣਗੇ ਵੀ ਮੈਂ ਉਹਦਾ ਤੇਰੀਅਤ ਲਾ ਕੇ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਵੀ ਕਰਾਂਗਾ ਥੈਂਕ ਯੂ ਠੀਕ ਆ ਬਾਈ ਨੇ ਜਿਵੇਂ ਕਰਤਾ ਓ ਰਿਕੀ ਵੀ ਰਹਿਣ ਨੂੰ ਜਿਵੇਂ ਕਹਤਾ ਉਵੇਂ ਕਰਤਾ ਅਸੀਂ ਅੱਜ ਤਰੀਕ 17 17 ਨੂੰ ਜਵਾਨ ਦੇਗੇ ਬਾਕੀ ਬਾਈ ਦੇਖੋ ਜੀ ਬੂਟਾਂ ਦੀਆਂ ਵੀਡੀਓ ਪਾਉਣੀ ਐ ਕੰਮ ਕਰਨੀਆਂ ਆ ਉਹ ਤਾਂ ਕਰੋ ਇਹਨਾਂ ਤੁਹਾਡਾ ਹੋਵੇ ਵੀ ਅੱਗੇ ਇੱਕ ਸਮਝੇ ਵੀ ਅਸੀਂ ਉਹ ਤਾਂ ਦੇਖੋ ਆਪਣਾ ਕੰਮ ਚਲਾਉਣਾ ਹੈ ਬਾਕੀ ਉਹ ਤੁਹਾਡਾ ਬਣਦਾ ਕੋਈ ਦੇਖੋ ਇਹਦੇ ਨਾਲ ਵੀ ਨਹੀਂ ਜਾਂ ਕਿਸੇ ਨਾਲ ਵੀ ਨਹੀਂ ਠੀਕ ਐ ਆਪਣਾ ਕੰਮ ਦੀ ਗੱਲ ਕਰਾਂਗੇ ਜਿਹੜੀ ਕਰਨੀ ਵਾਲੀ ਐ ਹੁਣ ਓਪਨਿੰਗ ਤੇ ਆਲਾ ਦਰਾਵਾ ਹਾਂ ਕੋਈ ਵੀ ਤੂੰ ਵੀ ਆਣਾ ਹਾਂ ਕਿਤੇ ਦੇ ਰਹੇ ਹਾਂ ਅਸੀਂ ਸਾਡੇ ਬਾਈ ਤਰੀ ਨੂੰ ਬਾਈ ਨੂੰ ਇਹ ਇਹਦੇ ਅੰਦਰ ਆਹੀ ਇੱਕ ਨੂੰ ਆ ਸੋ ਰਲ ਕੇ ਜਿਵੇਂ ਵੀ ਹੋਊਗਾ ਕਰਾਂਗੇ ਸ਼ਾਮ ਖਿਲਾਫ ਨਹੀਂ ਕਦੀ ਵੀ ਬੋਲਾਂਗੇ ਸੋ ਪੰਜਾਬ 'ਚ ਹੋਰ ਬੜੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਨੀ ਚਾਹੀਦੀ ਹੈ ਲੋਕ ਵੀ ਇਹ ਚੀਜ਼ਾਂ ਤੋਂ ਪਰੇਸ਼ਾਨ ਆ ਸਾਨੂੰ ਵੀ ਬੇਇੱਜ਼ਤੀ ਫੀਲ ਹੁੰਦੀ ਹੈ ਵੀ ਜਦੋਂ ਬੋਤਾ ਬਹੁਤ ਵੱਡਾ ਇਸ ਟਾਈਮ ਪਹਿਲੇ ਤਾਂ ਬੜਾ ਲੱਗਦਾ ਹੋਣ ਭਾਈ ਸੰਦੀਪ ਸਨੀਆਂ ਦਾ ਦੇਖੋ ਘੁੰਮਣਾ ਭਾਈ ਇਹ ਮੈਂ ਤੁਹਾਨੂੰ ਇੱਕ ਪੁਆਇੰਟ ਦੱਸਦਾ ਰੋਗੇਟ ਘੁੰਮਣ ਸਾਹਿਬ ਉਹਨਾਂ ਦਾ ਇਹ ਗੱਲ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਵੀ ਉਹ ਹਰੇਕ ਜਣੇ ਪੰਥਦਰਦੀ ਬੰਦੇ ਨਾਲ ਖੜਦੇ ਨੇ ਹੁਣ ਵੀ ਉਹ ਠੋਕ ਕੇ ਜਾ ਕੇ ਮਤਲਬ ਉਹਨਾਂ ਨੇ ਸਾਰੀ ਗੱਲ ਰੱਖੀ ਵੀ ਭਾਈ ਸੰਦੀਪ ਸਿੰਘ ਸਨੀ ਦੇ ਤਿੰਨ ਕਸ਼ਹਰੇ ਖੂਨ ਨਾਲ ਲੱਬੜੇ ਮਿਲਿਆ ਇੰਨਾ ਤਸ਼ੱਦਦ ਕੀਤਾ ਵਾ ਸੋ ਸਾਨੂੰ ਇਹ ਚੀਜ਼ਾਂ ਦੇ ਕੇ ਹਰਾਂ ਨੂੰ ਦੇਖ ਕੇ ਆਪ ਸ਼ਰਮ ਫੀਲ ਹੁੰਦੀ ਵੀ ਅਸੀਂ ਕੀ ਕੁਝ ਕਰਦੇ ਫਿਰਦੇ ਆ ਤੇ ਇਹ ਪੰਜਾਬ ਚ ਚੱਲ ਕੀ ਰਿਹਾ ਸੋ ਗੁਰੂ ਸਾਹਿਬ ਕਿਰਪਾ ਤੁਹਾਨੂੰ ਭਰਾ ਸਿਆਣੇ ਨੇ ਕੁਝ ਮਸਨਾ ਹੋ ਜਾਂਦਾ ਸਾਨੂੰ ਸਭ ਤੋਂ ਵੱਧ ਬਖਸ਼ਣ ਕੋਈ ਵੱਡਾ ਬੰਦਾ ਚਾਹੀਦਾ ਦੀਗਾ ਵੀ ਜਿਹੜਾ ਇਹ ਚੀਜ਼ ਨੂੰ ਹੋਲਡ ਕਰ ਸਕੇ ਬਾਈ ਸੰਦੀਪ ਵੀ ਆਪਣਾ ਭਰਾ ਸੀ ਉਹਦੀ ਦਿਲੋਂ ਰਿਸਪੈਕਟ ਕਰਦੇ ਆਂ ਪਰ ਰਿੱਕੀ ਵੀਰ ਨਾਲ ਦੋਨਾਂ ਜੀ ਪੈ ਕੇ ਬਾਈ ਨੇ ਦੋ ਤਿੰਨ ਦਿਨ ਤੋਂ ਹੁਣ ਸਾਨੂੰ ਬੁਲਾ ਕੇ ਨਹੀਂ ਮੈਂ ਦੱਸ ਪਿਆ ਮੈਂ ਵੀ ਦੱਸ ਦਵਾਂ ਮੈਂ ਵੀਰ ਨੂੰ ਕਰਕੇ ਵੀਰ ਨੂੰ ਫੋਨ ਕਰਕੇ ਮੈਂ ਕਿਹਾ ਰਿੱਕੀ ਵੀਰੇ ਨਾਲ ਗੱਲ ਹੋਈ ਹੈ ਇਹਦਾ ਤੇ ਵਾਹਿਗੁਰੂ ਜੀ ਕਾ ਖਾਲਸਾ